ਸਤਿ ਸ਼੍ਰੀ ਅਕਾਲ ਜੀ, Jind kaur vlogs ਦੇ ਵੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਭਰਾ ਦੇ ਫੇਸਬੁੱਕ, YouTube, Instagram channel ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਆਪਾਂ ਆਏ ਹੋਏ ਹਾਂ ਜੀ ਜੱਸਾ ਪਗੜੀ ਸੈਂਟਰ ਤੇ, ਜਿੱਥੇ ਕਿ ਤੁਹਾਨੂੰ ਬਹੁਤ ਹੀ ਘੈਂਟ ਘੈਂਟ ਸੂਟ ਮਿਲਣਗੇ ਤੇ ਰੇਟ ਦੀ ਪੂਰੀ ਗਾਰੰਟੀ ਹੋਊਗੀ। ਸੂਟ ਇਹੋ ਜਿਹੇ ਜਿਹੜੇ ਤੁਸੀਂ ਦੇਖ ਕੇ ਵੀ ਹੈਰਾਨ ਹੋ ਜਾਓਗੇ, ਇੱਕ ਵਾਰ ਆਉਂਗੇ ਤਾਂ ਬਾਰ-ਬਾਰ ਆਉਂਗੇ। ਕੰਬਲਾਂ, ਛਾੜਾਂ ਤੇ ਰਜਾਈਆਂ ਦਾ ਤਾਂ ਹੜ੍ਹ ਆਇਆ ਹੋਇਆ ਜੀ, ਇੰਨੇ ਸਸਤੇ ਰੇਟ ਤੇ ਤੁਹਾਨੂੰ ਕਿਤੇ ਨਹੀਂ ਮਿਲ ਸਕਦੇ। ਜਿਹੜਾ ਇਹਨਾਂ ਦਾ ਐਡਰੈਸ ਹੈ ਜੀ, ਜੱਸਾ ਪਗੜੀ ਸੈਂਟਰ, ਪੁਰਾਣਾ ਬਾਜ਼ਾਰ ਮੋਰਿੰਡਾ, ਨੇੜੇ ਸੋਢੀ ਡੈਰੀ, ਸਤੱਤਰ ਇੱਕ ਸੌ ਸੱਤ ਬਵੰਜਾ ਜ਼ੀਰੋ ਛਿਹੱਤਰ। ਆਨਲਾਈਨ ਸ਼ਿਪਿੰਗ ਵੀ ਤੁਸੀਂ ਕਰਵਾ ਸਕਦੇ ਹੋ ਜੀ। ਅੱਜ ਆਪਾਂ ਚੱਲਦੇ ਹਾਂ ਕਿ ਤੁਹਾਨੂੰ ਦਿਖਾਉਂਦੇ ਹਾਂ ਸਭ ਤੋਂ ਪਹਿਲਾ ਸੂਟ। ਜਿਹੜਾ ਆਪਾਂ ਸਭ ਤੋਂ ਪਹਿਲਾ ਸੂਟ ਲੈ ਕੇ ਆਏ ਹਾਂ ਜੀ, ਉਹ ਹੈਗਾ ਜੀ ਦੋ ਸੌ ਰੁਪਏ ਦਾ ਸੂਟ ਆਊਗਾ ਜੀ। ਜੇ ਚਾਰ ਦਾ ਸੈੱਟ ਲਾਉਂਗੇ ਤਾਂ ਇੱਕ ਸੌ ਨੱਬੇ ਰੁਪਏ ਦਾ ਸੂਟ ਪਊਗਾ ਜੀ। ਕੈਸ਼ਮੀਲੋਨ ਦਾ ਸੂਟ ਹੈ ਜੀ ਇਹ, ਬਹੁਤ ਹੀ ਘੈਂਟ ਘੈਂਟ ਪ੍ਰਿੰਟ ਆਏ ਹੋਏ ਆ ਇਹਦੇ ਵਿੱਚ। ਚੈੱਕ ਮਿਲ ਜਾਊਗਾ, ਲਾਈਨਿੰਗ ਮਿਲ ਜਾਊਗੀ, ਡਿਜ਼ਾਈਨ ਜਿਹੜੇ ਮਰਜ਼ੀ ਤੁਸੀਂ ਕਹੋਗੇ ਉਹ ਮਿਲ ਜਾਣਗੇ। ਤੇ ਆਨਲਾਈਨ ਵੀ ਤੁਸੀਂ ਆਪਣੇ ਘਰੇ ਵੀ ਮੰਗਾ ਸਕਦੇ ਹੋ ਜੀ। ਸਿਰਫ ਮਾਤਰ ਦੋ ਸੌ ਰੁਪਏ ਦੇ ਵਿੱਚ ਇਹ ਸੂਟ ਹੈ ਜੀ, ਪੂਰਾ ਪੰਜ ਮੀਟਰ ਕੱਪੜਾ ਹੋਊਗਾ ਜੀ। ਇਹ ਤੋਂ ਅੱਗੇ ਆ ਜਾਓ ਜੀ, ਗੋਰੀ ਦਾ ਸੂਟ ਹੈ ਜੀ, ਖੋਲ ਕੇ ਦਿਖਾਇਓ ਜੀ ਇੱਕ ਗੋਰੀ ਦਾ ਸੂਟ। ਬੜੇ ਘੈਂਟ ਘੈਂਟ ਗੋਰੀ ਦੇ ਸੂਟ ਆਏ ਆ ਜੀ, ਬਹੁਤ ਹੀ ਘੈਂਟ ਤੇ ਗਰਮ ਸੂਟ ਹੈ ਜੀ। ਗਰਮ ਹੈ ਇੰਨਾ ਕਿ ਤੁਹਾਨੂੰ ਚਿਮਟੇ ਨਾਲ ਸੂਟ ਚੱਕਣਾ ਪਊਗਾ ਜੀ, ਚਾਹੇ ਤੁਸੀਂ ਸ਼ਿਮਲੇ, ਕੁਫਰੀ ਜਿੱਥੇ ਮਰਜ਼ੀ ਚਲੇ ਜਾਓ, ਪਰ ਇਹ ਸੂਟ ਇੰਨਾ ਗਰਮ ਹੈ, ਇਹਦੇ ਉੱਪਰ ਕੋਈ ਕੋਟੀ ਜੈਕਟ ਪਾਉਣ ਦੀ ਲੋੜ ਨਹੀਂ ਪਊਗੀ। ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ ਸੂਟ ਪਊਗਾ ਜੀ ਇਹ ਗੋਰੀ ਦਾ। ਬਹੁਤ ਹੀ ਘੈਂਟ ਘੈਂਟ ਤੇ ਸੋਹਣੇ ਸੋਹਣੇ ਪ੍ਰਿੰਟ ਹੈ ਜੀ, ਨਾਲ ਗਰਮ ਦੁਪੱਟੇ ਨੇ। ਰੰਗ, ਡਿਜ਼ਾਈਨ, ਪ੍ਰਿੰਟ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ, ਸਾਰੇ ਪ੍ਰਿੰਟ ਚੈੱਕ ਕਰ ਲਓ ਜੀ। ਅੰਬੀ ਬੁੱਟੀ ਮਿਲ ਜੂਗੀ, ਪਲੇਨ ਬੁੱਟੀ ਮਿਲ ਜੂਗੀ, ਲਾਈਨਿੰਗ ਮਿਲ ਜੂਗੀ। ਬਹੁਤ ਹੀ ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਕਲਰ ਨੇ। ਕਲਰ ਚੱਕੋ ਜੀ, ਲਾਈਟ ਕਲਰ ਦੇ ਵਿੱਚ ਵੀ ਹੈ ਜੀ, ਡਾਰਕ ਕਲਰਾਂ ਦੇ ਵਿੱਚ ਵੀ ਹੈ, ਆਈਸਕ੍ਰੀਮ ਚਾਰਟ ਵੀ ਹੈ। ਜਿਹੜਾ ਤੁਸੀਂ ਮੰਗੋਗੇ ਤੁਹਾਨੂੰ ਉਹ ਕਲਰ ਮਿਲੂਗਾ ਜੀ। ਬਸ ਆਣਾ ਕਿੱਥੇ ਆ ਤੁਸੀਂ? ਜੱਸਾ ਪਗੜੀ ਸੈਂਟਰ ਮੋਰਿੰਡੇ ਤੇ ਆਉਣਾ ਹੈ। ਤੇ ਅਗਲਾ ਸੂਟ ਚੈੱਕ ਕਰੋ ਜੀ, ਸਭ ਤੋਂ ਸੋਹਣਾ ਤੇ ਘੈਂਟ ਮਾਡਲ ਵਾਲਾ ਸੂਟ ਹੈ ਜੀ। ਸਿਰਫ ਤੇ ਸਿਰਫ ਪੂਰੇ ਬਾਜ਼ਾਰ ਦੀ ਗਾਰੰਟੀ ਆ, ਹਜ਼ਾਰ ਰੁਪਏ ਵਾਲਾ ਸੂਟ ਦਵਾਂਗੇ ਜੀ ਸਿਰਫ ਛੇ ਸੌ ਰੁਪਏ ਦੇ ਵਿੱਚ। ਤੁਹਾਨੂੰ ਆਪਾਂ ਇੱਕ ਸੂਟ ਆ ਖੋਲ ਕੇ ਵੀ ਦਿਖਾ ਦਿੰਨੇ ਆ। ਬਹੁਤ ਹੀ ਸੋਹਣਾ ਪੌਂਚਿਆਂ ਦੇ ਵਰਕ ਹੈ ਜੀ, ਪੂਰਾ ਮਾਡਲ ਵਾਲਾ ਸੂਟ ਹੈ। ਇਹ ਆਪਣੇ ਕੋਲ ਕਰੇਬ ਦੇ ਉੱਤੇ ਵੀ ਹੈ ਜੀ ਤੇ ਕਟਰਾਈ ਦੇ ਉੱਤੇ ਵੀ ਹੈ। ਕਟਰਾਈ ਵਾਲਾ ਸਾਢੇ ਛੇ ਸੌ ਰੁਪਏ ਦਾ, ਉਹ ਬਾਜ਼ਾਰ 'ਚ ਗਿਆਰਾਂ ਬਾਰਾਂ ਸੌ ਰੁਪਏ ਦਾ ਵਿਕਦਾ, ਆਪਾਂ ਸਾਢੇ ਛੇ ਸੌ ਰੁਪਏ ਦੇਵਾਂਗੇ। ਤੇ ਆਹ ਹਜ਼ਾਰ ਰੁਪਏ ਵਾਲਾ ਸੂਟ ਜੀ ਸਿਰਫ ਤੇ ਸਿਰਫ ਤੁਹਾਨੂੰ ਆਹ ਪ੍ਰਿੰਟ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਤੇ ਘੈਂਟ ਕੱਪੜਾ ਮੁਲਾਇਮ ਹੈ। ਨਾਲ ਇਦਾਂ ਹੀ ਡਿਜੀਟਲ ਥ੍ਰੀ ਡੀ ਪ੍ਰਿੰਟ ਦੇ ਵਿੱਚ ਦੁਪੱਟਾ ਆਊਗਾ ਜੀ। ਨਾਲ ਜਿਹੜੀ ਬਾਟਮ ਹੈ, ਫੜੇ ਫੜੇ ਆ, ਜਿਹੜੀ ਬਾਟਮ ਆਊਗੀ ਜੀ ਉਹਦੇ ਤੇ ਵੀ ਪੂਰਾ ਵਰਕ ਕਰਿਆ ਹੋਇਆ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਸਿਰਫ ਤੇ ਸਿਰਫ ਛੇ ਸੌ ਰੁਪਏ ਦੇ ਵਿੱਚ ਸੂਟ ਮਿਲੂਗਾ ਜੀ ਜੱਸਾ ਪਗੜੀ ਸੈਂਟਰ ਮੋਰਿੰਡਾ ਤੇ। ਤੇ ਇਹ ਤੋਂ ਇਲਾਵਾ ਜੀ ਆਜੋ, ਇਹ ਗਰਮ ਸੂਟ ਹੈ ਜੀ, ਸਾਰੇ ਸਰਦੀਆਂ ਦੇ ਵਿੱਚ ਪਾਣੇ ਵਾਲਾ ਸਟਾਕ ਲੈ ਕੇ ਆਏ ਆ ਆਪਾਂ। ਤੇ ਇਹ ਤੋਂ ਇਲਾਵਾ ਆਜੋ ਜੀ ਅੱਗੇ ਕੁੱਲੂ ਪੱਟੀ।
ਕੁੱਲੂ ਪੱਟੀ।
ਲਓ ਜੀ, ਆਹ ਦਿਖਾਇਓ ਖੋਲ ਕੇ ਇੱਕ। ਕੁੱਲੂ ਪੱਟੀ ਦੇ ਵਿੱਚ ਸੂਟ ਆਊਗਾ ਜੀ, ਮਾਡਲ ਵਾਲਾ ਸੂਟ ਆ, ਬਹੁਤ ਹੀ ਘੈਂਟ ਪ੍ਰਿੰਟ ਵਾਲਾ ਕਮੀਜ਼ ਹੈ ਜੀ ਤੇ ਬਹੁਤ ਹੀ ਸੋਹਣਾ ਦੁਪੱਟਾ ਬਣਿਆ ਹੋਇਆ ਇਹਦਾ, ਦੇਖ ਕੇ ਵੀ ਰੂਹ ਖੁਸ਼ ਹੋ ਜੂਗੀ ਤੁਹਾਡੀ। ਤੇ ਆ ਕਰੋ ਚੈੱਕ ਇੱਕ ਵਾਰੀ, ਸੂਟ ਇੰਨਾ ਗਰਮ ਹੈ ਕਿ ਤੁਹਾਨੂੰ ਕੋਈ ਕੋਟੀ ਜੈਕਟ ਪਾਉਣ ਦੀ ਲੋੜ ਨਹੀਂ ਪਊਗੀ ਇਹਦੇ ਤੇ। ਬਹੁਤ ਹੀ ਸੋਹਣਾ ਪ੍ਰਿੰਟ ਹੈ। ਰੇਟ ਆਊਗਾ ਜੀ ਬਾਰਾਂ ਤੇਰਾਂ ਸੌ ਰੁਪਏ ਦਾ ਬਾਜ਼ਾਰ ਦੇ ਵਿੱਚ ਵਿਕਦਾ, ਸਾਢੇ ਸੱਤ ਸੌ ਰੁਪਏ ਦੇ ਵਿੱਚ ਕਹਿ ਕੇ ਸੂਟ ਦਵਾਂਗੇ। ਜੇ ਦੋ ਲਓਗੇ ਤਾਂ ਹੋਰ ਘੱਟ ਕਰੂੰਗੇ, ਚਾਰ ਦਾ ਸੈੱਟ ਲਓਗੇ ਤਾਂ ਇੰਨਾ ਘੈਂਟ ਰੇਟ ਦੇ ਦੂੰਗਾ ਜੀ, ਤੁਸੀਂ ਸੁਣ ਕੇ ਵੀ ਹੈਰਾਨ ਹੋ ਜਾਓਗੇ। ਰੰਗ ਡਿਜ਼ਾਈਨ ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣਗੇ, ਜਿੱਦਾਂ ਕਿ ਆਹ ਬਲੈਕ ਕਲਰ ਪਿਆ ਜੀ ਇਹਦੇ ਵਿੱਚ, ਤੇ ਆਹ ਆਹ ਮੂੰਗੀਆ ਕਲਰ ਪਿਆ ਜੀ, ਤੇ ਪ੍ਰਿੰਟ ਚੇਂਜ ਹੈ ਜੀ ਇਹਦੇ ਵਿੱਚ।
ਤੇ ਆਹ ਕਾਫੀ ਕਲਰ ਪਿਆ। ਚਾਰ ਕਲਰ ਆਪਸ਼ਨਾਂ ਦੇ ਵਿੱਚ ਇਹ ਸੂਟ ਆਊਗਾ ਜੀ ਸਿਰਫ ਤੇ ਸਿਰਫ ਸਾਢੇ ਸੱਤ ਸੌ ਰੁਪਏ ਦੇ ਵਿੱਚ। ਬਾਰਾਂ ਸੌ ਵਾਲਾ ਸੂਟ ਮਿਲੂਗਾ ਸਾਢੇ ਸੱਤ ਸੌ ਰੁਪਏ ਦੇ ਵਿੱਚ ਜੱਸਾ ਪਗੜੀ ਸੈਂਟਰ ਮੋਰਿੰਡਾ ਤੇ। ਤੇ ਆਜੋ ਜੀ ਹੁਣ ਅਗਲਾ ਸੂਟ ਆ ਵੀ ਦਿਖਾਇਓ ਖੋਲ ਕੇ। ਇਹ ਵੀ ਪੂਰਾ ਘੈਂਟ ਗਰਮ ਸੂਟ ਹੈ ਜੀ, ਥ੍ਰੀ ਡੀ ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਆਊਗਾ। ਰੇਟ ਆਊਗਾ ਜੀ ਸਿਰਫ ਤੇ ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ ਜੱਸਾ ਪਗੜੀ ਸੈਂਟਰ। ਯਾਦ ਕਰ ਲਿਓ ਜੀ, ਪੁਰਾਣਾ ਬਾਜ਼ਾਰ ਮੋਰਿੰਡਾ, ਸੋਢੀ ਡੈਰੀ ਦੇ ਕੋਲ ਆਪਣਾ ਦੁਕਾਨ ਹੈ ਜੀ ਇਹ। ਤੇ ਆ ਇੱਕ ਵਾਰੀ ਸੂਟ ਚੈੱਕ ਕਰੋ, ਬਹੁਤ ਹੀ ਸੋਹਣਾ ਤੇ ਪਿਆਰਾ ਸੂਟ ਹੈਗਾ, ਜਿਹਨੂੰ ਦੇਖ ਕੇ ਵੀ ਰੂਹ ਖੁਸ਼ ਹੋਊਗੀ। ਗਰਮ ਸੂਟ ਹੈ ਜੀ, ਸਾਰਾ ਗਰਮ ਸਟਾਕ ਦੇ ਵਿੱਚ ਲੈ ਕੇ ਆਏ ਆ ਆਪਾਂ। ਤੇ ਆ ਦੇਖੋ ਜੀ, ਥ੍ਰੀ ਡੀ ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਆਊਗਾ ਜੀ, ਬਹੁਤ ਹੀ ਸੋਹਣਾ ਸੂਟ, ਬਹੁਤ ਹੀ ਸੋਹਣਾ ਪ੍ਰਿੰਟ, ਪੂਰਾ ਗਰਮ ਸੂਟ ਹੈ ਜੀ, ਅੱਗ ਕੱਢੂਗਾ ਅੱਗ ਜੇਕਰ ਸੂਟ ਪਾ ਲਿਆ ਤੁਸੀਂ। ਤੇ ਆਹ ਲਓ ਜੀ, ਨਾਲ ਇਹਦੇ ਇਦਾਂ ਹੀ ਥ੍ਰੀ ਡੀ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਦੁਪੱਟਾ ਆਊਗਾ, ਬਹੁਤ ਹੀ ਪਿਆਰਾ ਸੂਟ। ਰੇਟ ਆਊਗਾ ਜੀ ਸਾਢੇ ਸੱਤ ਸੌ ਵਾਲਾ ਸੂਟ ਮਿਲੂਗਾ ਜੀ ਸਾਢੇ ਪੰਜ ਸੌ ਰੁਪਏ ਦੇ ਵਿੱਚ, ਸਿਰਫ ਤੇ ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ। ਇਹਦੇ ਵਿੱਚ ਕਲਰ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਦਿਖਾਇਓ ਮਾੜਾ ਜੀ, ਕਲਰ ਡਿਜ਼ਾਈਨ ਦਿਖਾ ਦਿਓ। ਕਾਫੀ ਕਲਰ ਹੈ, ਬਲੂ ਕਲਰ ਹੈ, ਮਸਟਰਡ ਕਲਰ ਹੈ ਜੀ, ਪਿੰਕ ਕਲਰ ਹੈ, ਜਿੰਨੇ ਵੀ ਕਲਰ ਕਹੋਗੇ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ। ਸਿਰਫ ਤੇ ਸਿਰਫ ਸਾਢੇ ਪੰਜ ਸੌ ਰੁਪਿਆ ਰੇਟ ਹੈ ਜੀ ਇਹਨਾਂ ਦਾ। ਮਿਲੂਗਾ ਜੀ ਕਿੱਥੇ? ਸਿਰਫ ਇਹ ਜੱਸਾ ਪਗੜੀ ਸੈਂਟਰ ਮੋਰਿੰਡਾ ਤੇ। ਤੇ ਹੁਣ ਆਜੋ ਜੀ ਥੋੜੇ ਜਿਹੇ ਜਿੱਦਾਂ ਕਿ ਹੁਣ ਵਿਆਹਾਂ ਸ਼ਾਦੀਆਂ ਵੈਡਿੰਗ ਵਾਸਤੇ ਨਾ ਪਾਰਟੀ ਵੇਅਰ ਸੂਟ ਆ ਗਏ, ਤਾਂ ਆਪਾਂ ਤੁਹਾਨੂੰ ਉਹ ਦਿਖਾਉਂਦੇ ਹਾਂ ਹੁਣ। ਬਹੁਤ ਹੀ ਘੈਂਟ ਘੈਂਟ ਪਾਰਟੀ ਵੇਅਰ ਸੂਟ ਹੈ ਜੀ, ਦੋ ਦੋ ਹਜ਼ਾਰ ਤਿੰਨ ਤਿੰਨ ਹਜ਼ਾਰ ਵਾਲੇ ਸੂਟ ਮਿਲਣਗੇ ਸਿਰਫ ਸਾਢੇ ਅੱਠ ਅੱਠ ਸੌ ਰੁਪਏ ਦੇ ਵਿੱਚ। ਦਿਖਾਇਓ ਜੀ ਇੱਕ ਸੂਟ ਖੋਲ ਕੇ। ਇਹ ਫਰਕਾਬਾਦੀ ਸੂਟ ਹੈ ਜੀ, ਚਾਰ ਹਜ਼ਾਰ ਰੁਪਏ ਦਾ ਸੂਟ ਵਿਕਦਾ ਇਹ ਬਾਜ਼ਾਰ ਦੇ ਵਿੱਚ। ਇਹ ਆਪਾਂ ਤੁਹਾਨੂੰ ਸੂਟ ਦਵਾਂਗੇ ਸਿਰਫ ਤੇ ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਮਿਲੂਗਾ ਜੀ ਜੱਸਾ ਪਗੜੀ ਸੈਂਟਰ ਮੋਰਿੰਡਾ ਤੇ। ਪੂਰਾ ਫਰਕਾਬਾਦੀ ਡਿਜ਼ਾਈਨ ਹੈ ਜੀ ਇਹਦਾ, ਜਿਹੜੇ ਕਿ ਓਲਡ ਸਕੂਲ ਦਾ ਡਿਜ਼ਾਈਨ ਕਹਿੰਦੇ ਆ ਜਿਹਨੂੰ। ਤੇ ਇਹਦੇ ਪੌਂਚਿਆਂ ਤੇ ਵੀ ਵਰਕ ਹੈ, ਇਹਦੇ ਪੌਂਚਿਆਂ ਤੇ ਵੀ ਵਰਕ ਆਊਗਾ ਜੀ, ਨਾਲ ਇਦਾਂ ਹੀ ਫਰਕਾਬਾਦੀ ਦੁਪੱਟਾ ਦਿੱਤਾ ਹੋਇਆ।
ਪਹੁੰਚਿਆ
ਕਲਰ ਆਪਸ਼ਨ ਇਹਦੇ ਵਿੱਚ ਚਾਰ ਕਲਰ ਮਿਲ ਜਾਣਗੇ ਜੀ, ਜਿੱਦਾਂ ਕਿ ਇਹ ਮਜੰਟਾ ਕਲਰ ਹੈ, ਯੈਲੋ ਕਲਰ ਹੈ ਜੀ, ਤੇ ਆਹ ਸੀ ਗ੍ਰੀਨ ਕਲਰ ਹੈ ਜੀ। ਤਿੰਨ ਚਾਰ ਕਲਰ ਆਪਸ਼ਨ ਦੇ ਵਿੱਚ ਮਿਲੂਗਾ। ਦੋ ਹਜ਼ਾਰ ਤਿੰਨ ਹਜ਼ਾਰ ਵਾਲਾ ਸੂਟ ਮਿਲੂਗਾ ਜੀ ਸਿਰਫ ਤੇ ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ। ਇਹ ਤੋਂ ਅੱਗੇ ਆਜੋ ਜੀ, ਇਹ ਮਾਡਲ ਵਾਲਾ ਸੂਟ ਆ, ਆ ਵੀ ਦਿਖਾ ਦਿਓ ਜੀ ਖੋਲ ਕੇ। ਇਹ ਆਊਗਾ ਜੀ ਜਿਹੜਾ ਅੱਜ ਕੱਲ ਬਹੁਤ ਟ੍ਰੈਂਡ ਚੱਲ ਰਿਹਾ, ਇਹ ਚਾਰ ਕਲਰਾਂ ਦੇ ਵਿੱਚ ਸੂਟ ਆਊਗਾ ਜੀ। ਇਹ ਵੀ ਤੁਹਾਨੂੰ ਸਾਢੇ ਅੱਠ ਸੌ ਰੁਪਏ ਦੇ ਵਿੱਚ ਮਿਲੂਗਾ। ਬਾਜ਼ਾਰ 'ਚ ਪੰਦਰਾਂ ਸੋਲਾਂ ਸੌ ਰੁਪਏ ਦਾ ਇਹ ਸੂਟ ਵਿਕਦਾ। ਇਹ ਮਿਲੂਗਾ ਕਿੱਥੇ? ਸਿਰਫ ਤੇ ਸਿਰਫ ਜੱਸਾ ਪਗੜੀ ਸੈਂਟਰ ਮੋਰਿੰਡਾ ਤੇ।
ਇਹਦੇ ਵੀ ਪਹੁੰਚੇ ਆ
ਤੇ ਸੂਟ ਦਾ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਲਾਈਨਿੰਗ ਵਾਲਾ ਡਿਜ਼ਾਈਨ ਹੈ ਜਿਹੜਾ ਕਿ ਅੱਜ ਕੱਲ ਬਹੁਤ ਚੱਲ ਰਿਹਾ ਇੰਸਟਾਗ੍ਰਾਮ ਫੇਸਬੁੱਕ ਤੇ। ਇਹਦੇ ਵੀ ਪੌਂਚੇ ਤੇ ਵਰਕ ਬਣਿਆ ਹੋਇਆ ਜੀ, ਪੌਂਚੇ ਤੇ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਡਿਜ਼ਾਈਨ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਨਾਲ ਇਹਦਾ ਦੁਪੱਟਾ ਏ, ਉਹਦੇ ਤੇ ਵੀ ਫੋਰ ਸਾਈਡ ਵਰਕ ਕੀਤਾ ਹੋਇਆ। ਮਾਡਲ ਚੈੱਕ ਕਰ ਲਓ ਜੀ, ਇਹ ਨਿਮਰਤ ਖੈਰਾ ਵੱਲੋਂ ਪਾਇਆ ਗਿਆ ਸੂਟ ਹੈ ਜੀ। ਇਹ ਗਾਣੇ ਦੇ ਵਿੱਚ ਪੂਰਾ ਘੈਂਟ ਤੇ ਤੇ ਆਹ ਤੁਸੀਂ ਲੈਸ ਵੀ ਲਾ ਸਕਦੇ ਹੋ ਲਮਕਣੇ ਵਾਲੀ। ਬਹੁਤ ਹੀ ਪਿਆਰਾ ਸੂਟ ਮਿਲੂਗਾ ਸਿਰਫ ਤੇ ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ। ਇਹਦੇ ਵਿੱਚ ਕਲਰ ਚੈੱਕ ਕਰ ਲਓ ਜੀ, ਮਜੰਟਾ ਕਲਰ ਹੈ, ਯੈਲੋ ਕਲਰ ਹੈ ਤੇ ਸੀ ਗ੍ਰੀਨ ਕਲਰ ਹੈ ਜੀ, ਪੈਰਟ ਕਲਰ ਹੈ ਜੀ ਇੱਕ।
ਤੇ ਪੈਰਟ।
ਤੇ ਇਹ ਤੋਂ ਬਾਅਦ ਤੁਸੀਂ ਆਹ ਫੈਂਸੀ ਸੂਟ ਚੈੱਕ ਦਿਖਾ ਦਿਓ ਜੀ ਮਾੜਾ ਜਿਹਾ ਇੱਧਰ ਕੈਮਰਾ ਮਾਰ ਕੇ। ਇਹ ਸਾਰੇ ਫੈਂਸੀ ਸੂਟ ਹੈ ਜੀ, ਵਿਆਹਾਂ ਸ਼ਾਦੀਆਂ ਪਾਰਟੀ ਵੇਅਰ ਵਾਸਤੇ ਸੂਟ ਆਣਗੇ, ਬਹੁਤ ਹੀ ਪਿਆਰੇ ਪਿਆਰੇ ਕਲਰ। ਆਹ ਸੂਟ ਹੈ ਜੀ ਜਿਹੜਾ ਬਹੁਤ, ਆਹ ਵੀ ਦਿਖਾ ਦਿਓ ਇੱਕ ਖੋਲ ਕੇ। ਇਹ ਸੂਟਾਂ ਦਾ ਬਹੁਤ ਟ੍ਰੈਂਡ ਚੱਲ ਰਿਹਾ ਹੈ।
ਇਹ ਸੂਟ ਮਿਲੂਗਾ ਜੀ ਤੁਹਾਨੂੰ ਸਿਰਫ ਤੇ ਸਿਰਫ ਬਾਰਾਂ ਤੇਰਾਂ ਸੌ ਰੁਪਏ ਵਾਲਾ ਸੂਟ ਦਵਾਂਗੇ ਜੀ ਸੱਤ ਸੌ ਰੁਪਏ ਦੇ ਵਿੱਚ, ਸਿਰਫ ਤੇ ਸਿਰਫ ਜੱਸਾ ਪਗੜੀ ਸੈਂਟਰ ਤੇ ਮਿਲੂਗਾ ਜੀ ਇਹ, ਹੋਰ ਕਿਤੇ ਨਹੀਂ ਮਿਲਣਾ। ਆਨਲਾਈਨ ਡਿਲੀਵਰੀ ਤੁਸੀਂ ਲਵਾ ਸਕਦੇ ਹੋ ਜੀ। ਵੀਹ ਤੀਹ ਕਿਲੋਮੀਟਰ ਦੇ ਵਿੱਚ ਕੋਈ ਕੈਸ਼ ਔਨ ਡਿਲੀਵਰੀ, ਆਹ ਕੈਸ਼ ਔਨ ਡਿਲੀਵਰੀ ਆਪਣੇ ਕੋਲ ਅਵੇਲੇਬਲ ਨਹੀਂ ਹੁੰਦੀ, ਗੂਗਲ ਪੇ ਤੁਹਾਨੂੰ ਕਰਨਾ ਪੈਣਾ ਜੀ ਪਹਿਲਾਂ, ਉਸ ਤੋਂ ਬਾਅਦ ਆਪਾਂ ਤੁਹਾਨੂੰ ਸੂਟ ਭੇਜਾਂਗੇ।
ਇਹਦੇ ਪੌਂਚੇ ਤੇ ਬਾਹਾਂ,
ਵੀਹ ਤੀਹ ਕਿਲੋਮੀਟਰ ਵਿੱਚ ਕੋਈ ਸ਼ਿਪਿੰਗ ਚਾਰਜੇਸ ਨਹੀਂ ਲੱਗੂਗਾ, ਫ੍ਰੀ ਸ਼ਿਪਿੰਗ ਹੈ ਜੀ। ਉਹ ਤੋਂ ਬਾਅਦ ਤੀਹ ਰੁਪਏ ਕਿਲੋ ਦੇ ਹਿਸਾਬ ਨਾਲ ਸ਼ਿਪਿੰਗ ਲੱਗਦੀ ਹੈ ਜੀ। ਇੱਕ ਸੂਟ ਜੇ ਤੁਸੀਂ ਲਓਗੇ ਆ ਸੱਤ ਸੌ ਰੁਪਏ ਵਾਲਾ ਤਾਂ ਸੱਤ ਸੌ ਤੀਹ ਰੁਪਏ ਦੇ ਵਿੱਚ ਤੁਹਾਨੂੰ ਪਊਗਾ ਜੀ, ਤੁਹਾਡੇ ਘਰੇ ਪੁੱਜਦਾ ਕਰਾਂਗੇ, ਜਿੱਥੇ ਮਰਜ਼ੀ ਮੰਗਾ ਲਓ ਜੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਡਿਜ਼ਾਈਨ ਬਹੁਤ ਚੱਲ ਰਿਹਾ ਅੱਜ ਇੰਸਟਾਗ੍ਰਾਮ ਸੋਸ਼ਲ ਮੀਡੀਆ ਤੇ, ਬਹੁਤ ਹੀ ਪਿਆਰਾ ਡਿਜ਼ਾਈਨ ਹੈ।
ਪੌਂਚੇ ਤੇ ਬਾਹਾਂ ਦੋਨੇ ਹੀ ਹੈ।
ਇਹਦੇ ਪੌਂਚੇ ਵੀ ਬਣੇ ਹੋਏ ਆ ਜੀ ਤੇ ਬਾਹਾਂ ਤੇ ਵੀ ਵਰਕ ਆਊਗਾ ਜੀ। ਕਲਰ ਆਪਸ਼ਨ ਇਹਦੇ ਵਿੱਚ ਹੈ, ਬਹੁਤ ਹੀ ਪਿਆਰੇ ਪਿਆਰੇ ਕਲਰ ਆਪਸ਼ਨ ਹੈ। ਮਜੰਟਾ ਕਲਰ ਹੈ ਜੀ, ਸੀ ਗ੍ਰੀਨ ਕਲਰ ਹੈ ਤੇ ਬੇਬੀ ਪਿੰਕ ਕਲਰ ਹੈ, ਗ੍ਰੀਨ ਕਲਰ ਹੈ ਤੇ ਇੱਕ ਡਾਰਕ ਸੀ ਗ੍ਰੀਨ ਕਲਰ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਆ। ਇੱਕ ਆ ਜਾਓ ਜੀ ਅਗਲਾ, ਲਾਸਟ ਬਟ not least, ਬਹੁਤ ਹੀ ਪਿਆਰਾ ਸੂਟ ਹੈ ਇਹ ਦਵਾਂਗੇ ਜੀ ਆਪਾਂ ਤੁਹਾਨੂੰ ਸਾਢੇ ਛੇ ਸੌ ਰੁਪਏ ਦੇ ਵਿੱਚ ਸੂਟ ਦਵਾਂਗੇ ਜੀ।
ਕਰੇਬ ਦਾ ਕਿੱਥੇ ਗਿਆ ਉਹਦੇ ਨਾਲ?
ਇਹ ਬਹੁਤ ਹੀ ਪਿਆਰਾ ਪੌਂਚੇ ਤੇ ਵਰਕ ਵਾਲਾ ਸੂਟ ਹੈ, printed three D digital print shirt ਆਊਗੀ ਜੀ, ਬਹੁਤ ਹੀ ਸੋਹਣਾ ਥ੍ਰੀ ਡੀ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ।
ਉਹ ਤਾਂ ਮੋਟਾ ਹੀ ਦਿਖਾਇਆ।
ਇਹ ਸੂਟ ਆਊਗਾ ਜੀ ਕਟਰਾਈ ਦੇ ਉੱਤੇ ਸੂਟ ਹੈ ਜੀ, ਹਜ਼ਾਰ ਬਾਰਾਂ ਸੌ ਰੁਪਏ ਵਾਲਾ ਸੂਟ ਮਿਲੂਗਾ ਸਿਰਫ ਤੇ ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ।
ਜਿੰਮੀ ਚੂ ਵਾਲਾ ਦਿਖਾਓ ਦੀਦੀ। ਇੱਕ ਜਿੰਮੀ ਚੂ ਵਾਲਾ ਚੱਕ ਲੈ, ਇੱਕ ਦੂਜਾ ਚੱਕ
ਚੱਕ ਲਓ ਚੱਕ ਲਓ ਜਿਹੜੇ ਚੱਕਣੇ ਆ ਸਾਰੇ, ਕੋਈ ਨਾ ਵੀਡੀਓ ਤਾਂ ਵਿੱਚੋਂ ਐਡਿਟ ਕਰ ਲੂੰਗਾ ਮੈਂ, ਕੱਟ ਦੂੰਗਾ।
ਇੱਕ ਦੂਜਾ ਪਸ਼ਮੀਨੇ ਵਾਲਾ ਵੀ ਖੋਲੀ।
ਤੇ ਜਿਹੜੇ ਕਿ ਜ਼ਿਆਦਾ ਸੂਟ ਪਾਉਣਾ ਪਸੰਦ ਕਰਦੇ ਆ, ਜਿਵੇਂ ਕਿ ਹਨਾ ਚਮਕ ਧਮਕ ਜਿਹੇ ਵਾਲਾ ਸੂਟ ਹੋਵੇ, ਆਪਾਂ ਉਹਨਾਂ ਲਈ ਇੱਕ ਸੂਟ ਲੈ ਕੇ ਆਏ ਆ, ਬਹੁਤ ਹੀ ਪਿਆਰਾ ਸੂਟ ਹੈ ਜੀ। ਪੰਦਰਾਂ ਸੌ ਦੋ ਹਜ਼ਾਰ ਰੁਪਏ ਦੇ ਵਿੱਚ ਇੰਨੇ ਹੈਵੀ ਵਰਕ ਵਾਲਾ ਸੂਟ ਮਿਲਦਾ ਜੀ, ਪਰ ਆਪਾਂ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਸੂਟ। ਦੁਪੱਟਾ ਚੈੱਕ ਕਰੋ ਜੀ, ਪੂਰਾ ਕਢਾਈ ਵਾਲਾ ਹੈਵੀ ਦੁਪੱਟਾ ਲੱਗਿਆ ਹੋਇਆ, ਪੂਰਾ ਗਲੇ ਤੇ ਵਰਕ ਹੈ, ਆਲ ਓਵਰ ਪ੍ਰਿੰਟ ਪੂਰੇ ਵਰਕ ਕੀਤਾ ਹੋਇਆ, ਪੱਲੇ ਤੇ ਵੀ ਵਰਕ ਹੈ। ਬਹੁਤ ਹੀ ਪਿਆਰਾ ਸੂਟ ਹੈ, ਪੰਦਰਾਂ ਸੌ ਦੋ ਹਜ਼ਾਰ ਰੁਪਏ ਦੇ ਵਿੱਚ ਬਾਜ਼ਾਰ ਦੇ ਵਿੱਚ ਵਿਕਦਾ, ਆਪਾਂ ਦਵਾਂਗੇ ਤੁਹਾਨੂੰ ਸਿਰਫ ਤੇ ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ। ਮਿਲੂਗਾ ਕਿੱਥੇ ਜੀ? ਜੱਸਾ ਪਗੜੀ ਸੈਂਟਰ ਮੋਰਿੰਡਾ ਤੇ। ਚਲੋ ਜੀ
ਆ ਕੁੱਲੂ ਪੱਟੀ ਵਾਲਾ ਦਿਖਾਓ ਦੀਦੀ, ਗਰਮ ਵਾਲਾ।
ਕਿਹੜਾ?
ਜਿੰਮੀ ਚੂ ਵਾਲਾ ਖੋਲ ਦੇ, ਕੁੱਲੂ ਪੱਟੀ ਵਾਲਾ ਖੋਲ ਦੇ।
ਆ ਲਓ ਜੀ, ਔਰਗੈਂਜੇ ਤੇ ਇਹ
ਜਿੰਮੀ ਚ।
ਜਿੰਮੀ ਚੂ ਨਵਾਂ ਬੇਸ ਆਇਆ ਜੀ, ਜਿੰਮੀ ਚੂ ਕਹਿੰਦੇ ਆ, ਕਹਿੰਦੇ ਇਹਨੂੰ ਸੂਟ ਨੂੰ, ਤੇ ਇਹਦਾ ਰੇਟ ਵੀ ਪੂਰਾ ਘੈਂਟ ਹੈ ਤੇ ਸੂਟ ਵੀ ਪੂਰਾ ਘੈਂਟ ਹੈ। ਮੇਰੀਆਂ ਭੈਣਾਂ ਦੇ ਪਾਇਆ ਹੋਇਆ ਬਹੁਤ ਸੋਹਣਾ ਲੱਗੂਗਾ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕੌਣ ਕੌਣ ਕਿੱਥੋਂ ਕਿੱਥੋਂ ਵੀਡੀਓ ਦੇਖ ਰਿਹਾ। ਤੇ ਇੱਕ ਵਾਰੀ ਆਹ ਸੂਟ ਦਾ ਡਿਜ਼ਾਈਨ ਚੈੱਕ ਕਰੋ, ਜਿੰਮੀ ਚੂ ਨਵਾਂ ਬੇਸ ਆਇਆ ਜੀ, ਬਹੁਤ ਹੀ ਸਿੰਪਲ ਸੋਬਰ ਤੇ ਪਾਰਟੀ ਵੇਅਰ ਸੂਟ ਹੈ ਜੀ, ਦੇਖ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ, ਬੜਾ ਸੋਹਣਾ ਵਰਕ ਹੈ ਤੇ ਦੁਪੱਟੇ ਤੇ ਵੀ ਪ੍ਰਿੰਟਡ ਔਰਗੈਂਜ਼ੇ ਦਾ ਦੁਪੱਟਾ ਲੱਗਿਆ ਹੋਇਆ ਜੀ, ਨਾਲ ਬਾਟਮ ਹੈ ਜੀ ਇਹਦੀ, ਬਹੁਤ ਸੋਹਣਾ ਪਿਆਰਾ ਕਲਰ ਹੈ। ਚਾਰ ਕਲਰ ਆਪਸ਼ਨਾਂ ਦੇ ਵਿੱਚ ਸੂਟ ਮਿਲੂਗਾ, ਪੰਜ ਕਲਰ ਹੈ ਜੀ ਸੌਰੀ, ਤੇ ਪੰਜੇ ਦੇ ਪੰਜੇ ਬਹੁਤ ਪਿਆਰੇ ਕਲਰ ਨੇ। ਤੇ ਇਹਦਾ ਰੇਟ ਆਊਗਾ ਜੀ ਸਿਰਫ ਤੇ ਸਿਰਫ ਪੱਚੀ ਸੌ ਤਿੰਨ ਹਜ਼ਾਰ ਰੁਪਏ ਵਾਲਾ ਸੂਟ ਮਿਲੂਗਾ ਤੁਹਾਨੂੰ ਇਹ ਜੱਸਾ ਪਗੜੀ ਸੈਂਟਰ ਤੇ ਬਾਰਾਂ ਸੌ ਰੁਪਏ ਦਾ। ਠੀਕ ਹੈ ਜੀ, ਬਾਕੀ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਹੋਪ ਤੁਹਾਨੂੰ ਵੀਡੀਓ ਪਸੰਦ ਆਊਗੀ। ਤੇ ਇੱਕ ਲਾਸਟ ਸੂਟ ਤੁਹਾਨੂੰ ਆਪਾਂ ਦਿਖਾਉਂਦੇ ਆ ਪੂਰਾ ਭੈਣਾਂ ਲਈ ਬਹੁਤ ਹੀ ਘੈਂਟ ਤੇ ਫੈਂਸੀ ਸੂਟ ਆ, ਕੁੱਲੂ ਪੱਟੀ ਵਾਲਾ ਸੂਟ ਲੈ ਕੇ ਆਏ ਆ ਜੀ, ਕੁੱਲੂ ਪੱਟੀ ਵਾਲਾ। ਹਾਂ ਚੱਕ ਲਓ, ਗਰਮ ਸੂਟ ਹੈ ਜੀ, ਬਹੁਤ ਹੀ ਪਿਆਰਾ ਤੇ ਘੈਂਟ ਕਲਰ ਹੈ, ਦੇਖ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ ਸੂਟ ਨੂੰ। ਤੇ ਆਓ ਮਾੜਾ ਕਰੋ ਚੈੱਕ ਆ ਇੱਕ ਵਾਰੀ ਸੂਟ।
ਤੇ ਆਹ ਪੂਰਾ ਮਾਡਲ ਵਾਲਾ ਡਿਜ਼ਾਈਨ ਆਊਗਾ ਜੀ, ਪੂਰਾ ਮਾਡਲ ਵਾਲਾ ਪੀਸ ਆ, ਬਹੁਤ ਹੀ ਸੋਹਣਾ ਸੋਹਣੇ ਕਲਰ ਆਏ ਨੇ ਇਹਦੇ ਵਿੱਚ। ਕੁੱਲੂ ਪੱਟੀ ਵਾਲਾ ਸੂਟ ਆ ਜੀ, ਜ਼ਾਰਾ ਦਾ ਸੂਟ ਆ ਇਹ। ਬਾਰਾਂ ਪੰਦਰਾਂ ਸੌ ਵਾਲਾ ਸੂਟ ਤੁਹਾਨੂੰ ਵਿਦ ਸ਼ਾਲ ਨਾਲ ਮਿਲੂਗਾ ਜੀ ਜੱਸਾ ਪਗੜੀ ਸੈਂਟਰ ਤੇ ਸਾਢੇ ਸੱਤ ਸੌ ਰੁਪਏ ਦੇ ਵਿੱਚ। ਕਿੰਨੇ ਦੇ ਵਿੱਚ? ਸਾਢੇ ਸੱਤ ਸੌ ਰੁਪਏ ਦੇ ਵਿੱਚ ਮਿਲੂਗਾ ਜੀ। ਕਿ ਮਿਲੂਗਾ ਕਿੱਥੇ? ਜੱਸਾ ਪਗੜੀ ਸੈਂਟਰ ਤੇ। ਤੇ ਬਾਕੀ ਤੁਹਾਨੂੰ ਆਪਾਂ ਰਜਾਈਆਂ ਕੰਬਲ ਦਿਖਾਉਂਦੇ ਆ ਜੀ। ਤੇ ਆਪਣੇ ਕੋਲ ਛਾੜ ਪਈਆਂ ਜੀ, ਡਬਲ ਬੈੱਡ ਦੇ ਰਜਾਈਆਂ ਦੇ ਛਾੜ ਹੋ ਗਏ ਜੀ। ਬਹੁਤ ਹੀ ਪਿਆਰੇ ਪਿਆਰੇ ਕਲਰ ਨੇ ਇਹਦੇ ਵਿੱਚ, ਹੜ੍ਹ ਆਇਆ ਹੋਇਆ ਛਾੜਾਂ ਦਾ ਤਾਂ।
ਇਹ 'ਚ ਸਲਵਾਰ ਵੀ ਹੈ ਪ੍ਰਿੰਟ।
ਤੇ ਰਜਾਈਆਂ ਦੇ ਵਿੱਚ ਪੰਜ ਕਿਲੋ ਦੀ ਰਜਾਈ ਤੁਹਾਨੂੰ ਮਿਲੂਗੀ ਸਿਰਫ ਤੇ ਸਿਰਫ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ। ਪੰਜ ਕਿਲੋ weight ਦੀ ਰਜਾਈ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ, ਫ੍ਰੀ ਇੱਕ ਗਿਫਟ ਦਵਾਂਗੇ ਜੀ ਆਪਾਂ ਉਹਨਾਂ ਨੂੰ ਨਾਲ, ਜਿਹੜਾ ਕਿ ਦੋ ਰਜਾਈਆਂ ਇਕੱਠੀਆਂ ਮੰਗਾਊਗਾ। ਤੇ ਬਾਕੀ ਕੰਬਲਾਂ ਦੇ ਵਿੱਚ double bed, single bed, double ply, single ply ਸਾਰੇ ਅਵੇਲੇਬਲ ਨੇ ਜੀ। ਇੱਕ ਵਾਰ ਜ਼ਰੂਰ ਟਰਾਈ ਕਰਿਓ। ਜੱਸਾ ਪਗੜੀ ਸੈਂਟਰ ਹੈ ਜੀ। ਆਪਾਂ ਐਡਰੈਸ ਤੁਹਾਨੂੰ ਦਿਖਾ ਦਿੰਨੇ ਆ, ਪੁਰਾਣਾ ਬਾਜ਼ਾਰ ਮੋਰਿੰਡਾ, ਨੇੜੇ ਸੋਢੀ ਡੇਅਰੀ ਆ, ਤਿੰਨ ਨੰਬਰ ਹੈ ਜੀ। ਜਿਹੜੇ ਮਰਜ਼ੀ ਤੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।